ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਟੁੱਟਵੇਂ ਰੂਪ ਦੇ ਵਿੱਚ ਹੁਣ ਹਲਕੀਆਂ ਹਲਕੀਆਂ ਬੱਦਲਵਾਈਆਂ ਪੰਜਾਬ ਅਤੇ ਨੇੜੇ ਤੇੜੇ ਦੇ ਸੂਬਿਆਂ ਵਿੱਚ ਬਣਨੀਆਂ ਸ਼ੁਰੂ ਹੋ ਚੁੱਕੀਆਂ ਨੇ, ਪਰ ਅੱਜ ਰਾਤ ਇਹਨਾਂ ਦਾ ਪੰਜਾਬ ਦੇ ਉੱਪਰ ਕੋਈ ਵੱਡਾ ਅਸਰ ਹੁੰਦਾ ਦਿਖਾਈ ਨਹੀਂ ਦੇ ਰਿਹਾ। ਹੁਣ ਦੇਖਿਆ ਜਾਵੇ ਤਾਂ ਥੋੜ੍ਹੀ ਜਿਹੀ ਪੱਛਮੀ ਹਵਾ ਚੱਲੀ ਹੈ, ਜਿਸ ਦੇ ਨਾਲ ਥੋੜ੍ਹੀ ਜਿਹੀ ਰਾਹਤ ਮਿਲੀ ਹੈ ਪੰਜਾਬ ਵਾਸੀਆਂ ਨੂੰ। ਹੁੰਮਸ ਦਾ ਥੋੜ੍ਹਾ ਜਿਹਾ ਜਿਹੜਾ ਦਾਇਰਾ ਹੈ ਉਹ ਘਟਿਆ ਹੈ। ਥੋੜ੍ਹੀ ਜਿਹੀ ਹੁੰਮਸ ਘਟਣ ਦੇ ਕਾਰਨ ਹਵਾ ਦੇ ਵਿੱਚ ਠੰਡ ਦਾ ਵੀ ਅਹਿਸਾਸ ਹੋ ਰਿਹਾ, ਕਿਉਂਕਿ ਪੱਛਮੀ ਹਵਾ ਸਾਰਿਆਂ ਨੂੰ ਪਤਾ ਹੈ ਠੰਡੀ ਹੁੰਦੀ ਹੈ, ਖੁਸ਼ਕ ਹੁੰਦੀ ਹੈ, ਜਿਸ ਨਾਲ ਹੁੰਮਸ ਘੱਟ ਜਾਂਦੀ ਹੈ ਅਤੇ ਹਵਾ ਦੇ ਵਿੱਚ ਠੰਡ ਦੀ ਮਾਤਰਾ ਥੋੜ੍ਹੀ ਜਿਹੀ ਵੱਧ ਜਾਂਦੀ ਹੈ। ਬੇਸ਼ੱਕ ਤਾਪਮਾਨ ਉਨਾ ਨਹੀਂ ਘਟਿਆ ਸੀ, ਪਰ ਜਿਹੜੀ ਪੱਛਮੀ ਹਵਾ ਚੱਲੀ ਹੈ ਉਸ ਨੇ ਬਹੁਤ ਜ਼ਿਆਦਾ ਫਰਕ ਪਾਇਆ। ਦੁਪਹਿਰ ਦੇ ਸਮੇਂ ਕੜਾਕੇ ਦੀ ਧੁੱਪ ਦੇਖਣ ਨੂੰ ਮਿਲੀ, ਪਰ ਫਿਰ ਵੀ ਕਿਤੇ ਨਾ ਕਿਤੇ 1 ਤੋਂ 2 ਡਿਗਰੀ ਟੈਂਪਰੇਚਰ ਦੇ ਵਿੱਚ ਕਮੀ ਆਈ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਤੁਸੀਂ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਰਾਤ ਕੋਈ ਵੱਡੀ ਕਾਰਵਾਈ ਪੰਜਾਬ ਦੇ ਵਿੱਚ ਹੁੰਦੀ ਦਿਖਾਈ ਨਹੀਂ ਦੇ ਰਹੀ। ਇੱਕਾ ਦੁੱਕਾ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈਆਂ ਜਿਹੜੀਆਂ ਉਹ ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਮਲੇਰਕੋਟਲਾ, ਲੁਧਿਆਣਾ ਤੋਂ ਹੁੰਦੀਆਂ ਹੋਈਆਂ ਹੁਸ਼ਿਆਰਪੁਰ, ਨਵਾਂ ਸ਼ਹਿਰ ਤੱਕ ਹਵਾ ਦੇ ਵਿੱਚ, ਅਸਮਾਨ ਦੇ ਵਿੱਚ ਦੇਖੀਆਂ ਜਾ ਸਕਦੀਆਂ ਨੇ ਤੜਕੇ 2 ਤੋਂ ਲੈ ਕੇ ਸਵੇਰੇ 5-6 ਵਜੇ ਤੱਕ। ਅਤੇ ਇੱਕ ਹਲਕੇ ਦਰਮਿਆਨੇ ਬੱਦਲਵਾਈ ਉੱਤਰੀ ਪੰਜਾਬ ਦੇ ਨੇੜੇ ਤੇੜੇ ਜੰਮੂ ਵਾਲੇ ਪਾਸੇ ਬਣੇ ਹੋਏ ਨੇ, ਜੋ ਕਿ ਥੋੜ੍ਹਾ ਬਹੁਤਾ ਹੋ ਸਕਦਾ ਕਿ ਪਠਾਨਕੋਟ ਦੇ ਨੇੜੇ ਤੇੜੇ ਤੋਂ ਲੰਘ ਸਕਦੇ ਨੇ, ਤਾਂ ਥੋੜ੍ਹੀ ਬਹੁਤੀ ਇਸ ਇਲਾਕੇ ਵਿੱਚ ਵੀ ਬੱਦਲਵਾਈ ਆਉਂਦੀ ਜਾਂਦੀ ਰਹਿ ਸਕਦੀ ਹੈ। ਓਵਰਆਲ ਗੱਲ ਕੀਤੀ ਜਾਵੇ ਤਾਂ ਚੱਕਰਵਾਤੀ ਤੂਫਾਨ ਜਿਹੜਾ ਲਗਾਤਾਰ ਹਰਿਆਣੇ ਦੇ ਵੱਲ ਜੋ ਜਿਸ ਨਾਲ ਮੀਂਹ ਕੀਤਾ ਸੀ ਕੱਲ੍ਹ, ਉਹ ਸਿਸਟਮ ਜਿਹੜਾ ਇਹ ਵਾਲਾ ਸਿਸਟਮ ਹੈ ਜੀ, ਜੋ ਗੁਜਰਾਤ ਦੇ ਤਟਵਰਤੀ ਇਲਾਕਿਆਂ ਦੇ ਵਿੱਚ ਬਣਿਆ ਹੋਇਆ, ਅਤੇ ਹਰਿਆਣੇ ਵਾਲਾ ਜਿਹੜਾ ਸਿਸਟਮ ਹੈ ਉਹ ਵੀ ਕੋਈ ਤਕੜਾ ਸਿਸਟਮ ਨਹੀਂ ਹੈ। ਪਰ ਹੁਣ ਜਿਹੜੀ ਬੱਦਲਵਾਈ ਦੀ ਗੱਲ ਕੀਤੀ ਜਾਵੇ ਤਾਂ ਇਸ ਤਰੀਕੇ ਨਾਲ ਬੱਦਲਵਾਈ ਜਿਹੜੀ ਹੈ ਉਹ ਪੂਰਬੀ ਯੂਪੀ ਤੋਂ ਹੁੰਦੀ ਹੋਈ ਮੱਧ ਪ੍ਰਦੇਸ਼ ਤੱਕ ਪਹੁੰਚ ਚੁੱਕੀ ਹੈ। ਇਸ ਦਾ ਅਸਰ ਪੰਜਾਬ ਦੇ ਵਿੱਚ 5 ਤੋਂ ਲੈ ਕੇ 8 ਅਕਤੂਬਰ ਦੇ ਵਿੱਚ ਦੇਖਣ ਨੂੰ ਮਿਲੂਗਾ ਜੀ। 1, 2, 3 ਤਰੀਕ ਦੇ ਵਿਚਕਾਰ ਅਗਰ ਦੇਖਿਆ ਜਾਵੇ ਤਾਂ 2 ਅਤੇ 3 ਤਰੀਕ ਨੂੰ ਲਗਭਗ ਮੌਸਮ ਠੀਕ ਹੈ। 4 ਨੂੰ ਥੋੜ੍ਹੀ ਬਹੁਤੀ ਬੱਦਲਵਾਈ ਪੰਜਾਬ ਦੇ ਵਿੱਚ ਵੱਧਦੀ ਹੋਈ ਦਿਖਾਈ ਦੇ ਰਹੀ ਹੈ। 5, 6, 7 ਅਤੇ 8 ਅਕਤੂਬਰ ਨੂੰ ਥੋੜ੍ਹਾ ਜਿਹਾ ਮੀਂਹ ਦੀ ਉਮੀਦ ਜ਼ਿਆਦਾ ਬਣਦੀ ਦਿਖਾਈ ਦੇ ਰਹੀ ਹੈ, ਜਿਹਦੇ ਬਾਰੇ ਅਸੀਂ ਡਿਟੇਲ ਜਾਣਕਾਰੀ ਸਵੇਰ ਦੀ ਵੀਡੀਓ ਵਿੱਚ ਸਾਂਝੀ ਕੀਤੀ ਹੈ ਜੀ। ਬਾਕੀ ਰਾਤ ਦੇ ਲਾਈਵ ਵਿੱਚ ਫੇਰ ਤੋਂ ਆਪਾਂ ਜਾਣਕਾਰੀ ਸਾਂਝੀ ਕਰਾਂਗੇ ਕਿ ਕੀ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਕਿਰਪਾ ਕਰਕੇ ਲਾਈਵ ਦੇ ਵਿੱਚ ਜ਼ਰੂਰ ਆਇਓ। ਕੋਸ਼ਿਸ਼ ਕਰਾਂਗੇ ਕਿ 9 ਵਜੇ ਲਾਈਵ ਕਰ ਦਈਏ ਆਪਾਂ ਸ਼ੁਰੂ। ਅਤੇ ਉਸ ਤੋਂ ਇਲਾਵਾ ਚੈਨਲ ਸਬਸਕ੍ਰਾਈਬ ਕਰੋ, ਇੰਸਟਾਗ੍ਰਾਮ, ਫੇਸਬੁੱਕ 'ਤੇ ਫੋਲੋ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।